ਆਹੇਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਉਹ ਸਾਈਡ ਤੇ ਹੋ ਗਿਆ ਮੈਂ ਵੇਖ ਲਿਆ ਵੀ ਬੰਦਿਆਂ ਮੂੰਹ ਬੰਨੇ ਆ ਕੋਈ ਗੱਲ ਹੈਗੀ ਤੇ ਉਹ ਮੇਰੇ ਵੱਲੋਂ ਆਏਗਾ ਉਹਨੂੰ ਮੈਂ ਥੱਲੇ ਡਾਟ ਰੱਖਿਆ ਹੁੰਦਾ ਡਾਟ ਹੱਥ 'ਚ ਫੜਿਆ ਉਹ ਮੇਰੇ ਡਾਟ ਤਾ ਕੀਤਾ ਉਹਨੇ ਰਵਾਵਰ ਕਰ ਲਿਆ ਉਹਲੇ ਅੰਦਰ ਤੇ ਨਹੀਂ ਗੋਲੀ ਚਲੀ ਬਾਹਰ ਆਣ ਕੇ ਗੋਲੀ ਮਾਰੀ ਬਾਹਰ ਜੋ ਭੈਣ ਲੱਗੀ ਵੀ ਉਹਨੂੰ ਹੋਣਾ ਕਿ ਸਾਨੂੰ ਫੜਨ ਲੈ ਕੇ ਜਾਂ ਮਾਰ ਨਹੀਂ ਨਹੀਂ ਉਹ ਤੋਂ ਬਾਅਦ ਇਤਨਾ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰੋਂ ਨਿਕਲੇ ਅੱਛਾ ਵੱਜਿਆ ਉਹਨੇ ਮਾਰੇ ਦੇ ਮ ਹੈਗੇ ਆਪਣੇ ਹੁਕਮ ਨੂੰ ਜਕਮ ਆਇਆ ਨਹੀਂ ਨਹੀਂ ਮੇਰੇ ਘਰ ਹਾਂਜੀ ਹਾਂਜੀ ਸਪਾਰਟ ਆਫ ਯੂ ਨਾ ਵੀ ਉਹ ਕਿਸੇ ਹਸਪਤਲ ਵੀ ਜਾ ਕੇ ਕੋ ਡਾਕਟਰ ਕੋ ਜਾ ਹਾਂ ਹਾਂ ਉਹ ਨਹੀਂ ਬੱਚੇ ਲੜਤ ਕਰਦੇ ਸਾਰੇ ਹਸਪਤਾਲ ਬੱਚੇ ਬੱਚੇ ਕਿੰਨੇ ਜਾਨੇ ਇਹ ਆਪਣੇ ਕੋਲ ਦੋ ਜਾਨੇ ਤੇ ਉਮਰ ਕਿੰਨੀ ਜਾਂ ਹੁਲੀਆ ਕਿਦਾਂ ਮੁੰਨੇ ਹੈਗੇ ਪਤਲੇ ਪਤਲੇ ਮੁੰਨੇ ਹੀ ਦੋਨੇ ਕੋਈ ਬਿੱਲਾ ਮੜਾ ਵਿੱਚ ਪਤਾ ਲੋ ਅਸੀਂ ਦੱਸਿਆ ਤੁਹਾਡੇ ਨਾਲ ਆ ਕੇ ਕੀ ਉਹ ਨਾਰਗੂਮੈਂਟ ਕੀਤਾ ਕੋਈ ਆਰਗੂਮੈਂਟ ਨਹੀਂ ਕੀਤਾ ਉਹ ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਹੂੰ ਠੀਕ ਹੈ ਮੈਂ ਉਹਨਾਂ ਦਾ ਹਿਸਾਬਦਾ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋ ਜਾਂ ਉਦਾਂ ਹੈ ਉਹ ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ ਉਹ ਮੁੰਡੇ ਨੇ ਕਹਿੰਦਾ ਸਾਈਡ ਤੇ ਹੋ ਜਾ ਜਰਾ ਨਹੀਂ ਕੋ ਤੁਹਾਡੇ ਕੋ ਪੈਸੇ ਥੱਲੇ ਦੀ ਮੰਗ ਜਿਆ ਨਹੀਂ ਜਿਆ ਕੁਛ ਨਹੀਂ ਮੰਗਿਆ ਉਹਨਾਂ ਨੇ ਮੈਂ ਥੱਲੇ ਡਾਡ ਨੂੰ ਹੱਥ ਵਾਇਆ ਵਾ ਇੱਕ ਕੋਈ ਗੱਲਬਾਤ ਹੋਇਆ ਚਲੋ ਮੈਂ ਆਪਣਾ ਸੇਫਟੀ ਦਾ ਦੇਖਾਂ ਤੇ ਉਹ ਜਦ ਮੈਂ ਥੱਲੇ ਡਾਡ ਕੱਢਿਆ ਉਹ ਦਵਾਲ ਨੂੰ ਕੱਢ ਲਿਆ ਉਹ ਇਹ ਜਸਟ ਹੋਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਕ ਇਥੇ ਕਬਾਲ ਸਿੰਘ ਨਾਂ ਦਾ ਵਿਅਕਤੀ ਹੈ ਦੀ ਦੁਕਾਨ ਹੈ ਸਿਠਿਆਲੀ ਪੁਲ ਦੇ ਉੱਪਰ ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਰ ਕੀਤਾ ਇਨਫਰਮੇਸ਼ਨ ਮਿਲੀ ਸੀ ਜਸਟ ਤੇ ਉਥੇ ਉਹ ਹਸਪਤਲ ਆਪਾਂ ਆ ਗਏ ਆ ਤੇ ਹਸਪਤਲ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਨਹੀਂ ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਤੇ ਦੇਖਦੇ ਆਂ